ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਉਹ ਵੰਡ ਛਕਿਆ, ਦੇਗ ਚਲਾਈ, ਤੇਗ ਬਹਾਦਰ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸੂਰਜ ਲੁਕਿਆ ਹੈ ਬੱਦਲਾਂ ਦੇ ਵਿੱਚ, ਯੋਧੇ ਉਤਰਿਆ ਏ ਮੈਦਾਨ ਦੇ ਵਿੱਚ। ਆ ਤੁਹਾਨੂੰ ਮੈਂ ਦਿਖਾਉਣਾ, ਯੋਧੇ ਆ ਗਏ, ਚੋਬਰ ਆ ਗਏ, ਤੜਕੀ ਤੜਕੀ ਚੱਕ ਲਏ, 5:30, 5:45 ਵਜੇ ਦੇ ਨਾਲ ਸੁੱਤੇ ਪਏ ਤੇ ਆਹ ਮੈਦਾਨ ਦੇ ਵਿੱਚ ਚੱਕ ਲਿਆਂਦੇ ਇਹ। ਇਹ ਖਾੜੇ ਦੇ ਵਿੱਚ ਹੁਣ ਅੱਜ ਅਸੀਂ ਘੁਲਾਂਗੇ ਇਹਨੂੰ। ਇਹ ਆਪਣਾ ਬਾੜੀ ਵਾਲਾ ਥਾਂ ਆ ਜਿਹਤੇ ਪਹਿਲਾਂ ਬੇਲਾਂ ਬੂਲਾਂ ਦੇਖੀ ਆ ਦੋਸਤਾਂ ਨੇ। ਇਹ ਵਾਹਤਾ, ਹੁਣ ਇਹਨੂੰ ਸੈੱਟ ਕਰਕੇ ਇਹਦੇ ਵਿੱਚ ਲਾਉਣੇ ਆਪਣੇ ਸਿਆਲ ਵਾਲੀ ਬਾੜੀ, ਗਾਜਰਾਂ ਗੂਜਰਾਂ, ਹੋਰ ਲੱਲਾ ਧੱਲਾ ਬੱਲਾ ਸਾਰਾ ਕੁਛ ਲਾਵਾਂਗੇ। ਤਾਂ ਦੇਖ ਲਓ, ਜੁੜੇ ਰਹੋ ਵੀਡੀਓ ਨਾਲ, ਕਰਦੇ ਆਪਾਂ ਗੱਲਾਂ ਬਾਤਾਂ। ਚਲੋ ਵੀ ਯੋਧਿਓ। ਹਾਂਜੀ, ਥਾਂ ਆਪਾਂ ਨੇ ਕਰ ਲਿਆ ਤਕਰੀਬਨ ਲਗਭਗ ਸੈੱਟ। ਮੈਂ ਸਹਿਜ ਲੱਗ ਰਿਹਾਂਗੇ, ਹੁਣ ਚਾਹ ਪੀਣ ਲੱਗ ਗਏ ਤੇ ਅਸੀਂ। ਦੇਖ ਸਹਿਜ ਬੈਠ ਕੇ ਕਿੱਧਰੋਂ ਕੋਈ ਵਾਧ ਘਾਟ ਹੈ। ਸਹਿਜ ਬਹਿ ਗਿਆ ਵਿਚਾਲੇ ਗਰਾਊਂਡ 'ਚ, ਹੁਣ ਦੇਖ ਰਿਹਾ ਕੰਪਿਊਟਰ ਕਰਾਹ ਲਾ ਕੇ ਲੈ ਉੱਚਾ ਨੀਵਾਂ। ਇਹ 'ਚ ਤਾਂ ਨਹੀਂ ਹੋਰ ਖਿੱਚਣੀ ਮਿੱਟੀ, ਬਹੁਤ ਆ ਨਾ ਇਹ 'ਚ ਤਾਂ। ਹੈਂ? ਇਹ ਤਾਂ ਉੱਚਾ ਥਾਂ ਆ ਪੁੱਤ। ਆਹ ਰੇ ਨੀਵਾਂ ਜਿੱਥੇ ਆਹ ਕਰਾਹ ਪਿਆ, ਜਿੰਦਰਾ ਪਿਆ, ਇੱਥੇ ਨੀਵਾਂ ਹੈ। ਆ ਤਾਂ ਨਾ ਆਪਾਂ ਹੁਣ ਇੰਨਾ ਥਾਂ ਵੱਟ ਪਾ ਕੇ ਛੱਡ ਦੇ ਇੱਧਰ। ਇਹ ਤਾਂ ਲਹਸਣ ਵਾਸਤੇ ਛੱਡ ਦੇ ਥਾਂ ਆਪਾਂ। ਇੱਧਰ ਆਪਾਂ ਗੋਭੀ ਗੂਭੀ ਕਰ ਲੈ, ਗਾਜਰਾਂ ਕਰ ਲੈ, ਮੇਥੇ ਮੂਥੇ ਹੋ ਜਾਣਗੇ। ਇੰਨਾ ਕੁ ਥਾਂ ਤਿਆਰ ਕਰ ਲੈ ਇੱਧਰ, ਇਹ ਬਾਅਦ ਚ ਛੇੜਾਂਗੇ ਇਹਨੂੰ ਤਾਂ। ਹੁਣ ਜਦੋਂ ਆਪਾਂ ਜਿੱਦੇ ਗੋਭੀ ਲਾਵਾਂਗੇ, ਇਹਨੂੰ ਗਿੱਲਾ ਕਰ ਦਾਂਗੇ ਪਾਣੀ ਨਾਲ।
ਗਠਿਆਰ ਲਹਸਣ ਲਾਵਾਂਗੇ।
ਆਹੋ, ਗਿੱਲਾ ਕਰ ਦਾਂਗੇ ਇਹਨੂੰ ਪਾਣੀ ਨਾਲ। ਗਿਲਿਆ ਕੇ ਇਹਨੂੰ ਤਾਂ ਦੁਬਾਰੇ ਬੱਤ ਆਉਂਦੇ ਨੂੰ ਗੁੱਡ ਕੇ ਫੇਰ ਲਹਸਣ ਲਾਵਾਂਗੇ ਇਹ 'ਚ। ਠੀਕ ਹੈ?
ਹੁਣ ਆ ਇੱਥੇ ਵੱਟ ਪਾ ਲੈ ਹੁਣ ਇੱਕ ਵਿਚਾਲੇ। ਇਹ ਉਰੇ ਬਹੁਤ ਹੈ ਹਨਾ, ਇੰਨਾ ਥਾਂ ਬਹੁਤ ਹੈ। ਹੈਂ?
8 20 ਰੇੜੀ। ਕਰਿਆ ਤਿਆਰ।
ਹਾਂਜੀ, ਉਰੇ ਆਪਾਂ ਨੇ ਕਰਤਾ ਕੰਮ, ਗੋਭੀ ਲਾਉਣ ਵਾਸਤੇ ਓਲੀਆਂ ਪਾਤੀਆਂ, ਗਾਜਰਾਂ ਲਾਉਣ ਵਾਸਤੇ ਤੇ ਆਪਣਾ ਮੇਥੇ ਮੂਥੇ ਜੇ ਪਾਲਕ ਲਾਉਣ ਵਾਸਤੇ, ਮੂਲੀਆਂ ਮਾਲੀਆਂ ਜਾਂ ਵੱਟਾਂ ਤੇ ਲਾ ਦਾਂਗੇ। ਉਹ ਪਰਾਂ ਆਪਾਂ ਨੇ ਤੁਹਾਨੂੰ ਮੈਂ ਵੱਡਾ ਪਲਾਟ ਇੱਧਰ ਆਪਾਂ ਨੇ ਲਹਸਣ ਔਰ ਪਿਆਜ਼ ਵਾਸਤੇ, ਇਹ 'ਚੋਂ ਦੋ ਕਿਆਰੇ ਵਧੀਆ ਲਹਸਣ ਦੇ ਕਰ ਦਾਂਗੇ, ਤਿੰਨ, ਬਾਕੀ ਸਾਰਾ ਇੱਕ ਅੱਧਾ ਕਿਆਰਾ ਗੱਠਿਆਂ ਦਾ ਕਰ ਲਾਂਗੇ, ਗੇਤਿਆਂ ਦਾ। ਚਟਨੀ ਚੁਟਨੀ ਵਾਸਤੇ ਵਧੀਆ ਹੋ ਜਾਂਦੇ ਨੇ। ਆਹ ਦੇਖ ਲਓ, ਸਾਰਾ ਆਪਾਂ ਨੇ ਸੈਟਿੰਗ ਕਰਕੇ ਉਹ ਕਰਤਾ। ਬਾਕੀ ਦੇਖਦੇ ਆ, ਪਿਛਲਾ ਪੈਰ ਸ਼ਾਮ ਨੂੰ ਆਵਾਂਗੇ। ਅੱਜ ਦਿਨ ਦੇ ਵਿੱਚ ਥੋੜ੍ਹੇ ਜਿਹੇ ਕੰਮ ਨੇ, ਉਹ ਕਰਾਂਗੇ ਤੇ ਨਾਲੇ ਅਸੀਂ ਪਹਿਲਾਂ ਹੁਣ ਜਾਂਦੇ ਹਾਂ ਠੇਕੇ ਵਾਲੇ ਖੇਤ, ਘਰੋਂ ਜਾ ਕੇ ਇੱਕ ਵਾਰੀ ਠੇਕੇ ਵਾਲੇ ਖੇਤ ਪਾਣੀ ਚੱਲਦਾ, ਉਹਨੂੰ ਬਦਲ ਕੇ ਆਉਣਾ ਹੈਗੇ। ਤਾਂ ਮਿਲਦੇ ਹਾਂ ਘਰੇ ਚੱਲ ਕੇ। ਹਾਂਜੀ, ਅਸੀਂ ਆ ਗਏ ਘਰੇ। ਤਾਂ ਹੁਣ ਅਸੀਂ ਪਾਣੀ ਪੂਣੀ ਪੀ ਕੇ ਠੇਕੇ ਵਾਲੇ ਖੇਤ ਜਾਂਦੇ ਹਾਂ, ਉੱਥੇ ਪਾਣੀ ਬਦਲਣ ਵਾਲਾ, ਮੋਟਰ ਚੱਲ ਰਹੀ ਹੈਗੀ। ਤਾਂ ਪਾਣੀ ਬਦਲ ਕੇ ਆ ਕੇ ਜਲਦੀ 10, 10:15 ਵਜੇ ਦੜਬੇ ਨੂੰ ਵੀ ਪਹੁੰਚਣਾ ਸੀ ਅੱਜ ਇੱਕ ਪ੍ਰੋਗਰਾਮ ਤੇ, ਤਾਂ ਦਿਖਾਵਾਂਗੇ ਤੁਹਾਨੂੰ ਉਹ ਵੀ ਪ੍ਰੋਗਰਾਮ। ਤਾਂ ਮਾੜੀ ਜਿਹੀ ਥੋੜ੍ਹੀ ਜਲਦਬਾਜ਼ੀ ਹੈ, ਜਲਦੀ ਜਲਦੀ ਪਾ, ਪਾਣੀ ਪੀਣਾ ਠੰਡਾ, ਤਿਹਾ ਲੱਗੀ ਪਈ ਹੈ। ਬਸ ਪਾਣੀ ਪੀਣ ਦੇ ਮਾਰੀ ਰੁਕਿਆ ਘਰੇ ਅਸੀਂ ਫਰਿੱਜ ਵਾਲਾ, ਨਹੀਂ ਸਿੱਧੇ ਲੰਘ ਜਾਂਦੇ।
ਪੋਚਾ ਲੱਗਿਆ ਲਗਾਇਆ ਖਰਾਬ ਕਰ ਦਿੰਦੇ ਨੇ।
ਜੀ ਡੈਡੀ ਗੇੜਾ ਮਾਰ ਆਏ, ਮੋਟਰ ਚੱਲ ਰਹੀ ਆ। ਮਾਰ ਆਏ ਡੈਡੀ ਗੇੜਾ?
ਉਹ ਆਇਆ ਉੱਪਰ ਦੀ। ਆ ਪਾਣੀ ਕਰਦੇ, ਪੰਪ ਅੰਦਰ ਧਰ ਦਾਂਗਾ।
ਧਰ ਦੇਣਾ।
ਪਾਣੀ ਕਰਦੀ ਇੱਧਰ। ਹਾਂਜੀ ਦੋਸਤੋ, ਘਰੇ ਆ ਗਏ ਸੀਗੇ। ਘਰੇ ਨਹਾ ਨੂਹ ਕੇ ਹੁਣ ਤਿਆਰ ਹੋ ਕੇ ਰੋਟੀ ਖਾਧੀ ਹੈਗੀ। ਤਾਂ ਹੁਣ ਚੱਲਾਂਗੇ ਦਿੜਬੇ, ਉੱਥੇ ਆਪਣਾ ਪ੍ਰੋਗਰਾਮ ਹੈ। ਤਾਂ ਦੱਸਿਓ ਕਿੱਦਾਂ ਦੀ ਲੁੱਕ ਲੱਗ ਰਹੀ ਹੈਗੀ। ਆਪਾਂ ਚੱਲਦੇ ਹਾਂ ਹੁਣ ਬਸ ਦਿੜਬੇ ਨੂੰ। ਹਾਂਜੀ, ਆਪਾਂ ਪਹੁੰਚ ਗਏ ਹਾਲ ਦੇ ਵਿੱਚ। ਇਹ ਹੈ ਮਿੱਤਰ ਆਪਣਾ ਗੁਰਮੁਖ। ਤਾਂ ਇਹ ਲੱਗ ਰਿਹਾ ਹਾਲ ਦੀ ਸੈਟਿੰਗ ਕਰਨ। ਅੰਗੂਠਾ ਲਗਾਈ ਖੜਾ। ਇਹਦਾ ਵਲੌਗ ਬਣਾ ਰਿਹਾ ਮੈਂ। ਹਾਂ। ਤੇ ਇੱਥੇ ਅੱਜ ਸਾਡਾ ਪ੍ਰੋਗਰਾਮ ਹੋਣਾ ਹੈਗਾ ਹੈਲਥ ਅਵੇਅਰਨੈਸ ਦਾ, ਤਾਂ ਤੁਹਾਨੂੰ ਦਿਖਾਵਾਂਗੇ, ਜੁੜੇ ਰਹੋ।
ਉਸ ਤੋਂ ਬਾਅਦ ਮੇਰੀ ਇੱਕ ਬੈਕ ਪੇਨ ਦੀ ਪ੍ਰੋਬਲਮ ਸੀ। ਮੇਰੇ ਢੂਹੀ 'ਤੇ ਸੱਟ ਵੱਜੀ ਤਕਰੀਬਨ, ਮੰਨ ਕੇ ਚੱਲੀਏ ਹੁਣ 13 ਸਾਲ ਹੋ ਗਏ, 4 ਸਾਲ ਸੱਟ ਵੱਜੀ ਤੇ ਉਹਦਾ ਕੋਈ ਹੱਲ ਨਹੀਂ ਸੀਗਾ ਜ਼ਿੰਦਗੀ 'ਚ। ਪਰ ਮੈਂ ਲਿਆ ਜਿਹੜਾ ਸਰਵ ਲਾਈਫ ਵਰਤਿਆ, ਉਹਦੇ ਉੱਪਰ ਦੋ ਪ੍ਰੋਬਲਮਾਂ ਕਰਕੇ, ਡਿਪਰੈਸ਼ਨ ਤੇ ਮੇਨ ਕੰਟਰੋਲ ਦੀ ਮੈਨੂੰ ਹਾਰਟ ਅਟੈਕ, ਉਹਦੇ ਕਰਕੇ ਵਰਤਿਆ। 3 ਸਾਲ ਹੋ ਗਏ ਮੇਰੇ ਕੋਲ। ਲਿਆ ਮੈਂ ਦੋ ਚੀਜ਼ਾਂ ਕਰਕੇ ਸੀ, ਮੇਰੀਆਂ ਇਹ ਪ੍ਰੋਬਲਮਾਂ ਚੰਗੀਆਂ ਸੀ। ਜਿਹੜੀ ਮੇਰੇ ਢੂਹੀ ਦੀ ਪ੍ਰੋਬਲਮ ਸੀ, ਬੈਕ ਪੇਨ ਦੀ, ਸੱਟ ਵੱਜਣ ਕਰਕੇ ਵੀ ਆਪਾਂ ਦੇਖਦੇ ਹਾਂ ਵੀ ਮੈਂ ਵੀ ਜ਼ਿਮੀਂਦਾਰ ਆ, ਵੀ ਆਪਾਂ ਕੰਮ ਕਰਦੇ ਜਾਂ ਕੋਈ ਟਰੈਕਟਰ ਤੇ ਬੈਠੇ ਕੰਮ ਕਰਦੇ ਜਾਂ ਗੱਡੀ ਤੋਂ ਚੱਲਦਾ ਨਹੀਂ, ਉਹਦੀ ਦਿੱਕਤ ਸੀ। ਆਪਾਂ ਨੂੰ ਪਤਾ ਹੀ ਹੈ ਸੱਟ
ਦੱਸਿਆ ਨਹੀਂ ਕਿਸੇ ਨੇ ਬਈ ਪਹਿਲਾਂ ਫਿਰ? ਹੈਗਾ ਨਾ ਕੁਐਸਚਨ? ਦੱਸਿਆ ਬਈ ਪਹਿਲਾਂ ਕਦੋਂ? ਜਦੋਂ ਆਪਾਂ ਦੇਖਾਂਗੇ ਕਿਹਨੇ ਦੱਸਿਆ ਇਹ ਚੀਜ਼ਾਂ। ਇਹ ਨਿਊਜ਼ਪੇਪਰਾਂ ਦੀਆਂ ਕਾਟੀਆਂ ਪਈਆਂ ਨੇ। ਇਹਦੇ ਵਿੱਚ ਤੁਸੀਂ ਵੇਖੋਗੇ, ਕਹਿੰਦੇ 2009 ਦੀ ਖਬਰ ਆ ਵੀ ਭਾਰਤੀ ਭੋਜਨ 'ਚ 30 ਸਾਲ ਪੁਰਾਣੀ ਜਿੰਨੀ ਤਾਕਤ ਸੀ, ਅੱਜ ਹੈ ਨਹੀਂ। ਕਲੀਅਰ ਆ ਬਈ? ਬੋਲਣ ਦੀ ਲੋੜ ਤਾਂ ਨਹੀਂ? ਮੋਬਾਈਲ ਦੀਆਂ ਕਿਰਨਾਂ ਨੁਕਸਾਨ ਕਰਦੀਆਂ ਨੇ। ਹਾਂਜੀ, ਬੋਲਣ ਦੀ ਲੋੜ ਤਾਂ ਨਹੀਂ ਬਈ? ਫਿਰ ਅੱਗੇ ਚੱਲੀਏ ਆਪਾਂ। ਇਹ ਕਹਿੰਦੇ ਕਣਕ ਦੀ ਰੋਟੀ ਜ਼ਹਿਰੀਲੀ ਆ, 2009 ਚ ਖਬਰ ਹੈ।
ਹੁਣ ਸੋਚ ਕੇ ਦੇਖੋ, ਅੱਜ ਤਾਂ ਆਪ ਨੂੰ ਕਹਿਣ ਦੀ ਲੋੜ ਨਹੀਂ, ਸਾਰੇ ਸਮਝ ਜਾਣਗੇ, ਪਰ ਨਹੀਂ ਮੰਨੇ ਉਹ ਟਾਈਮ ਤੇ, ਕਹਿੰਦੇ ਲੈ ਬੇਵਕੂਫ ਬਣਾ ਰਹੇ ਨੇ, ਕਣਕ ਦੀ ਰੋਟੀ।
ਹਾਂਜੀ, ਆਪਾਂ ਆ ਗਏ ਸੀ ਦੜਬੇ ਤੋਂ, 2:30 ਵਜੇ ਮੁੜਿਆ ਵਾਪਸ ਦੜਬੇ ਤੋਂ। 10 ਵਜੇ ਦੇ ਗਏ ਹੋਏ ਤਾਂ 2:30 ਵਜੇ ਵਾਪਸ ਆਏ ਆਂਗੇ। ਤਾਂ ਹੁਣ ਸਹਿਜ ਹੋਰੀ ਗਏ ਹੋਏ ਨੇ ਖੇਡਣ, ਮਾੜਾ ਜਿਹਾ ਹੋਰ ਹੋ ਜਾਣ ਤੇ ਫਿਰ ਚੱਲਦੇ ਆਪਾਂ ਖੇਤ। ਇੱਕ ਢੋਲੀ ਸਪਰੇਅ ਦੀ ਕਰਕੇ ਆਉਣੀ ਹੈਗੀ ਰਾਊਂਡ ਅਪ ਦੀ ਉੱਧਰ ਠੇਕੇ ਵਾਲੇ ਖੇਤ ਦੇ ਵਿੱਚ। ਤਾਂ ਇੱਧਰ ਸਵੇਰੇ ਅਸੀਂ ਤਿਆਰ ਕਰੇ ਸੀ, ਬਸ ਸਵੇਰੇ ਜਾਂ ਪਰਸੋਂ ਨੂੰ ਲਾਉਂਦੇ ਹਾਂ ਗੋਭੀ ਗੂਭੀ ਸਾਰਾ ਕੁਛ, ਤਾਂ ਦਿਖਾਵਾਂਗੇ ਤੁਹਾਨੂੰ, ਤਾਂ ਜੁੜੇ ਰਹੋ ਵੀਡੀਓ ਨਾਲ।
94, 95, 96।
ਆ ਦੇਖੋ ਕਿਵੇਂ ਚੁੱਪ ਕਰੀਆਂ ਬੈਠੀਆਂ ਨੇ, ਦੇਖੀ ਇਹ।
ਰਾਤ ਹੋ ਗਈ ਤੇ ਬੋਲਣ ਦਾ ਟਾਈਮ।
ਸਹਿ ਆਸ਼ੂ, ਇਹਨਾਂ ਨੂੰ ਆ ਪਾ ਦੇ ਚੋਗਾ ਜਿਹਾ, ਥੋੜਾ ਜਿਹਾ ਰਹਿ ਗਿਆ ਚ ਇਹਨਾਂ ਦੇ ਭਾਂਡੇ ਚ ਪਾਣੀ ਪਾਤਾ ਤੀ।
ਹੁਣੇ ਪਾਇਆ।
ਚੁੱਪ ਕਰੀਆਂ ਬੈਠੀਆਂ ਨੇ ਦੋਸਤੋ, ਸ਼ਾਂਤ ਜਮਾ।
ਕੁੱਤਾ ਭੌਂਕ ਰਿਹਾ।
ਉਹ ਸਾਡੇ ਇੱਕ ਡੌਗੀ ਭੌਂਕ ਰਿਹਾ, ਸਹਿਜ ਡੌਗੀ। ਆ ਸੁਣਦਾ ਸਹਿਜ ਡੌਗੀ ਭੌਂਕਦਾ ਤੁਹਾਨੂੰ?
ਬਾਈ ਜੀ, ਇਹਨਾਂ ਨੂੰ ਚੋਗਾ ਪਾ ਕੇ ਰੋਟੀ ਖਾ ਲਓ ਆਪਣੀ। ਲੰਗਰੀ ਜੀ ਸਾਡੇ।
ਉਧਰ ਸਾਡੇ ਭੰਡਾਰੀ ਦਾ ਲਾਂਗਰੀ ਦਾ ਹੋਕਾ ਵੱਜ ਗਿਆ।
ਲੰਗਰੀ ਜੀ ਸਾਡੇ। 91, 92।
ਹਾਂਜੀ ਦੋਸਤੋ, ਅੱਜ ਦਾ ਵਲੌਗ ਆਪਣਾ ਇੰਨਾ ਹੀ ਹੈ। ਉਮੀਦ ਕਰਦੇ ਹਾਂ ਤੁਹਾਨੂੰ ਵਲੌਗ ਵਧੀਆ ਲੱਗੂਗਾ। ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਤਾਂ ਇੰਨਾ ਸਾਥ ਦੇਣ ਲਈ ਧੰਨਵਾਦ। ਰੱਬ ਰਾਖਾ, ਮਿਲਦੇ ਹਾਂ ਕੱਲ੍ਹ ਨੂੰ ਅਗਲੇ ਨਵੇਂ ਵਲੌਗ ਦੇ ਵਿੱਚ।